ਮੈਂ ਅਰਜੀਤ ਕੁਮਾਰ ਪੁੱਤਰ ਚਿਦਿ ਰਾਜਕ੍ਰਿਸ਼ਨ ਮੈਂ ਆਪਣੇ ਜੀਵਨ ਨੂੰ ਖਤਮ ਕਰਨ ਜਾ ਰਿਹਾ ਹਾਂ ਕਿਹਦੇ ਵਿੱਚ ਇੰਨਾ ਜ਼ਾ ਦੋਸ਼ ਹੈ ਕੋਈ ਰਾਕੇਸ਼ ਨਾਇਰ ਪੁੱਤਰ ਜਰੀ ਬੀਰਕਾਂਸੀ ਵਾਸੀ ਲਾਲਨਸੂਰ ਦੂਸਰਾ ਅਮਿਤ ਨੰਦਾ ਉਰਫ ਵਿਕੀ ਨੰਦਾ ਪੁੱਤਰ ਜਰੀ ਅਸ਼ੋਕ ਗੋਹਰਸੀ ਵਾਸੀ ਕਸ਼ਮੀਰ ਦੇ ਬਨੀ ਅਮਰਸਾ ਇਹ 6 ਸਾਲ ਤੋਂ ਮੇਰੇ ਪੈਸੇ ਨਹੀਂ ਦੇਦੇ ਇਨਾਂ ਨੇ ਮੈਨੂੰ ਇੰਨਾ ਪਰੇਸ਼ਾਨ ਕੀਤਾ ਇੰਨਾ ਪਰੇਸ਼ਾਨ ਕੀਤਾ ਜਿਸ ਕਰਕੇ ਮੈਂ ਆਪਣੇ ਜੀਵਨ ਨੂੰ ਖਤਮ ਕਰਨ ਜਾ ਰਹੇ ਹਾਂ ਹਾਂਜੀ ਸਰ ਬੋਲੋ ਜੀ ਕੀ ਮਸਲਾ ਜੀ ਨਾ ਦੱਸ ਕੇ ਮੇਰਾ ਨਾਮ ਐਡਵੋਕੇਟ ਰਜਤਰਾਵੜਾ ਜੀ ਤੇ ਮੈਂ ਰਾਜੀਵ ਕੁਮਾਰ ਜੀ ਦਾ ਬੇਟਾ ਐ ਇਨਸੀਡੈਂਟ ਐ ਪਾ ਜੀ ਮੇਰੇ ਫਾਦਰ ਸਾਹਿਬ ਨੇ 11 ਫ फेब्रुवारी ਨੂੰ ਬੈਸਟ ਰੈਸਟੋਰੈਂਟ ਹੋਟਲ ਦੀ 6ਵੇਂ ਫਲੋਰ ਤੋਂ ਜੰਪ ਕਰਕੇ ਸੁਸਾਈਡ ਕਰ ਲਿਆ ਜਿਸ ਵਿੱਚ ਉਹਨਾਂ ਦੇ ਕੁਝ ਲੋਕਾਂ ਨਾਲ ਲੈਂਦੇ ਨੇ ਜੀਗਾ ਜਿਦੇ ਵਿੱਚ ਸਭ ਤੋਂ ਪਹਿਲਾ ਨਾਮ ਐ ਰਮੇਸ਼ अरोड़ा ਸਨ ਵਾਸੀ 72 ਲ ਵਾਈਟ ਐਮੈਨੀਉ ਅੰਮ੍ਰਿਤਸਰ ਦੂਸਰਾ ਰਕੇਸ਼ ਨૈયਰ ਵਾਸੀ ਬਿਆਨ ਅੰਗਰ ਲਾਰੈਂਸ ਰਵ ਅੰਮ੍ਰਿਤਸਰ ਤੀਸਰਾ ਜਿਹੜਾ ਉਹਨਾਂ ਨਾਮ ਹੈ ਅਮਿਤ ਨੰਦਾ ਉਰਫ ਵਿੱਕੀ ਨੰਦਾ ਉਹ ਕਸ਼ਮੀਰ ਰੈਵਨਿਊ ਦੇ ਰਹਿਣ ਵਾਲ ਹਨ ਮੇਰੇ ਫਾਦਰ ਨੇ ਇਹਨਾਂ ਦੇ ਨਾਲ 2010 ਤੋਂ ਵਪਾਰ ਸ਼ੁਰੂ ਕੀਤਾ ਸੀਗਾ ਤੇ ਕਰੋੜਾਂ ਦਾ ਵਪਾਰ ਕੀਤਾ ਜਿਸ ਵਿੱਚ ਆ ਜਿਹੜੇ ਰਮੇਸ਼ अरोड़ा ਨੇ ਇਹਨਾਂ ਨੇ ਝੂਠੇ ਸੱਚੇ ਆਗੇ ਤਿਆਰ ਕਰਕੇ ਛੂਟੇ ਖਰਚੇ ਪਾ ਕੇ 2015 ਜਾਂ 16 ਚ ਸਾਨੂੰ ਘਾਟਾ ਪਾ ਕੇ ਇਹ ਕਹਿੰਦਾ ਕਿ ਤੁਹਾਡੀ ਮਾਰਕੀਟ ਦੀ ਬਹੁਤ ਦੇਣਦਾਰੀ ਹੈ ਜਿਸ ਕਰਕੇ ਆਪਣੀ ਅਸੀਂ ਜ਼ਮੀਨ ਅ ਅਮਿਤ ਨੰਦਾ ਤੇ ਰਕੇਸ਼ ਨੰਦਾ ਜੀ ਨੂੰ ਸੇਲ ਕੀਤੀ ਸੀ ਜੀ ਤੇ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀਗਾ ਕਿ ਤੁਸੀਂ ਸਾਨੂੰ ਜ਼ਮੀਨ ਦੇ ਦਿਓ ਤੇ ਅਸੀਂ ਤੁਹਾਨੂੰ ਉਹ ਦੇਗੇ ਜਿਹੜੇ ਪੈਸੇ ਆ ਉਹ ਦੇ ਦਾਂਗੇ ਅਸੀਂ 2016 ਦੀ ਇਹਨਾਂ ਨੂੰ ਜ਼ਮੀਨ ਵੇਚਤੀ ਸੀ ਤੇ ਮੇਰੇ ਡੈਡੀ ਤੇ ਮੈਂ ਇੰਨੇ ਸਾਲਾਂ ਤੋਂ ਇਹਨਾਂ ਨੂੰ ਰੋਜ਼ ਆ ਜਾ ਕੇ ਰਿਕੁਐਸਟ ਕਰਦੇ ਸੀ ਬੇਨਤੀ ਕਰਦੇ ਸੀ ਕਿ ਸਾਡੇ ਪੈਸੇ ਦੇ ਦਿਓ ਸਾਡੇ ਪੈਸੇ ਦੇ ਦਿਓ ਇਹ ਕੁਛ ਨਾ ਕੁਛ ਬਹਾਨਾ ਲਾ ਕੇ ਕੁਛ ਲਾ ਕੇ ਉਹ ਚੀਜ਼ਾਂ ਡਿਲੇ ਕਰਦੇ ਰਹਿੰਦੇ ਸੀ ਆ ਪਿੱਛੇ ਵੀ ਇਹਨਾਂ ਨੇ ਸਾਨੂੰ ਰਜਿਸਟਰੀ ਇੱਕ ਪਾਵਰ ਆਫ ਟਰਨੀ ਕਰਕੇ ਦਿੱਤੀ ਸੀ ਪ੍ਰਾਗ ਸਿਟੀ ਇਹਨਾਂ ਦੀ ਕਲੋਨੀ ਹੈ ਉੱਥੋਂ ਦੀ ਤੇ ਜਦੋਂ ਸੀ ਉਹ ਰਜਿਸਟਰੀ ਕਰਾਣ ਲਈ ਗਏ ਸਾਨੂੰ ਪਤਾ ਲੱਗਾ ਕਿ ਉਹ ਪਲਾਟ ਅੱਗੇ ਹੀ ਪਹਿਲਾਂ ਹੀ ਕਿਸੇ ਨੂੰ ਵਿਕਿਆ ਹੋਇਆ ਜਿਸ ਵਾਸਤੇ ਅਸੀਂ ਇਹਨਾਂ ਨੂੰ ਫੇਰ ਕਿਹਾ ਕਿ ਤੁਸੀਂ ਸਾਨੂੰ ਗਲਤ ਪਲਾਟ ਰਜਿਸਟਰੀ ਕਰਤੀ ਹੈ ਤੇ ਆ ਰਕੇਸ਼ ਨਾਇਰ ਤੇ ਅਮਿਤ ਨੰਦਾ ਜਿਹੜਾ ਉਫ ਵਿੱਕੀ ਐ ਉਹਨੇ ਮੈਨੂੰ ਇਹ ਕਿਹਾ ਕਿ ਤੈਨੂੰ ਨਵੇਂ ਪਲਾਟ ਦੇ ਦਾਂਗੇ ਅਸੀਂ ਪੁੱਲਸ ਨੂੰ ਸਾਰੀ ਚੈਟ ਸਭ ਕੁਝ ਦਿੱਤਾ ਹੈ ਜਿਹਦੇ ਚ ਇਹ ਮੰਨਦੇ ਸੀ ਇਹਨਾਂ ਨੇ ਸਾਡੇ ਪੈਸੇ ਦੇਣੇ ਸੀ ਤੇ ਜਦੋਂ ਮੇਰੇ ਡੈਡੀ ਨੇ ਸੁਸਾਈਡ ਕੀਤੀ ਅਸੀਂ ਉਹਨਾਂ ਦੀ ਫੋਨ ਚ ਪਾਕਟ ਚੋਂ ਫੋਨ ਕੱਢਿਆ ਸੀ ਉਹਦੇ ਵਿੱਚ ਉਹਨਾਂ ਦੀ ਡੈਥ ਦੀਆਂ ਵੀਡੀਓਜ਼ ਬਣੀਆਂ ਹੋਈਆਂ ਸੀ ਜਿਹਦੇ ਉਹ ਬਕਾਇਦਾ ਰਕੇਸ਼ ਨਾਇਰ ਅਮਿਤ ਨੰਦਾ ਉਰਫ ਵਿੱਕੀ ਨੰਦਾ ਤੇ ਰਮੇਸ਼ अरोड़ा ਤੇ ਉਹਦਾ ਬੇਟਾ ਜਿਹੜਾ ਜਤਨ अरोड़ा ਇਹਨਾਂ ਦਾ ਵੀਡੀਓ ਦੇ ਵਿੱਚ ਨਾਮ ਲੈ ਗਏ ਹੈ ਕਿ ਇਹ ਬੰਦਿਆਂ ਤੋਂ ਤੰਗ ਆ ਕੇ ਉਹ ਆਪਣੇ ਜੀਵਨ ਨੂੰ ਖਤਮ ਕਰਨਾ ਚਾਹ ਰਿਹਾ ਹੈ ਮੈਂ ਪੁਲਸ ਨੂੰ ਬੜੀ ਬੇਨਤੀ ਕਰਨਾ ਚਾਹਨਾ ਮੈਂ ਮਾਨ ਸਰਕਾਰ ਨੂੰ ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਹੈ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾ ਰਿਹਾ ਕਿ ਸਾਨੂੰ ਨਿਆਂ ਦਿਵਾਓ ਇਹ ਜਿਹੜੇ ਲੋਕ ਨੇ ਇਹ ਬਹੁਤ ਖਤਰਨਾਕ ਲੋਕ ਨੇ ਇਹਨਾਂ ਦੇ ਵੱਡੇ-ਵੱਡੇ ਕਰਨ ਨਾਲ ਹੱਥ ਜੁੜੇ ਹੋਏ ਨੇ ਵੱਡੇ-ਵੱਡੇ ਮੰਤਰੀ ਐਸ ਸੀ ਇਨਵੋਲਡ ਨੇ ਵੱਡੇ ਵੱਡੇ ਹੋਟਲ ਦੇ ਮਾਲਕ ਨੇ ਉਹ ਇਹਦੇ ਚ ਇਨਵੋਲ ਨੇ ਇਹ ਸਾਨੂੰ ਧਮਕੀਆਂ ਦੇ ਰਹੇ ਨੇ ਕਿ ਆਪਣਾ ਪਰਚਾ ਵਾਪਸ ਲੈ ਲਓ ਨਹੀਂ ਤੇ ਅਸੀਂ ਤੇਰੇ ਪਰਿਵਾਰ ਨੂੰ ਨੁਕਸਾਨ ਕਰ ਦਾਂਗੇ ਮੈਂ ਤਾਂ ਆਪਣੇ ਫਾਦਰ ਨੂੰ ਆਲਰੇਡੀ ਲਾਸਟ ਕਰ ਚੁੱਕਾ ਜੀ ਉਹ ਮੈਨੂੰ ਛੱਡ ਕੇ ਜਾ ਚੁੱਕੇ ਨੇ ਤੇ ਮੇਰੇ ਤੇ ਮੇਰੇ ਮਦਰ ਤੇ ਮੇਰੇ ਸਿਸਟਰ ਦੀ ਜ਼ਿੰਮੇਵਾਰੀ ਹੈ ਤੋ ਤੁਸਾਂ ਨੂੰ ਇਹ ਧਮਕੀਆਂ ਦੇ ਰਿਹਾ ਮੈਂ ਸਰਕਾਰ ਨੂੰ ਇਹ ਗੁਜਾਰਸ਼ ਕਰਦਾ ਕਿ ਸਾਨੂੰ ਇਸ ਚੀਜ਼ ਦੇ ਉੱਤੇ ਨਿਆਂ ਦਿੱਤਾ ਜਾਵੇ ਤੇ ਮੇਰੇ ਡੈਡੀ ਨੇ ਜਿਹੜੇ ਬੰਦਿਆਂ ਕਰਕੇ ਸੁਸਾਇਡ ਕੀਤੀ ਹੈ ਸਭ ਕੁਝ ਕੀਤਾ ਉਹ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ ਤੇ ਉਹਨਾਂ ਨੂੰ ਉਹਨਾਂ ਦੀ ਬੰਦੀ ਸਜ਼ਾ ਦਿੱਤੀ ਜਾਵੇ ਸਾਡੇ ਭਦਰ ਸਾਹਿਬ ਦਾ ਕਿੰਨੇ ਪੈਸੇ ਦਾ ਦੇਣ ਦਿੰਸੀ ਭਾਜੀ ਇਹ ਤੇ ਕਰੋੜਾਂ ਦਾ ਹਿਸਾਬ ਹੈ ਜੀ ਕਰੋੜਾਂ ਦਾ ਸਾਖ ਕਿੰਨੇ ਪੈਸੇ ਲੈਣੇ ਸੀ ਜਿਹੜਾ ਪ੍ਰਾਪਰਟੀ ਜਿਹੜੇ ਅਗੇਂਸੀ ਤੁਸੀਂ ਕਰਾਉਣ ਲਈ ਗਏ ਸੀ ਉਹ ਜੀ ਕੁਛ ਤੇ ਵੀਡੀਓਜ਼ ਦੇ ਵਿੱਚ ਉਹਨਾਂ ਨੇ ਅਮਾਉਂਟ ਸਪੈਸੀਫਾਈ ਕੀਤੀ ਹੈ ਬਾਕੀ ਕੁਛਾਂ ਦੀ ਨਹੀਂ ਹੈ ਤੇ ਇਹ ਤੇ ਕਰੋੜਾਂ ਦਾ ਹਿਸਾਬ ਹੈ ਭਾਜੀ ਇਹ ਸਾਹਿਬ ਕਿਸ ਤਰ੍ਹਾਂ ਦਾ ਕਾਰੋਬਾਰ ਕਰਦੇ ਸੀ ਇਹ ਭਾਜੀ ਪ੍ਰਾਪਰਟੀ ਦਾ ਵਪਾਰ ਕੀਤਾ ਜਦ ਇਹ ਕੰਮ ਸ਼ੁਰੂ ਹੋਇਆ ਸੀ ਨਿਰਵਾਣਾ ਸਿਟੀ ਕਲੋਨੀ ਹੈ ਜੀ ਮਾਨਾ ਵਾਲੀ ਜੀਟੀ ਰੋਡ ਉਥੋਂ ਸ਼ੁਰੂ ਹੋਇਆ ਸੀ ਸਾਡੇ ਕੋਲ ਤੇ ਉਹਦੇ ਕਾਗਜ਼ ਦੇਖਦੇ ਆ ਕਰੋੜਾਂ ਦਾ ਮਤਲਬ ਇਹ ਵੀ ਨਹੀਂ ਕੋਈ 2 4 5 10 ਕਰੋੜ ਸੋ ਸੋ 100 ਕਰੋੜ ਰੁਪਏ ਦੀ ਟ੍ਰਾਂਜ਼ੈਕਸ਼ਨ ਹੈ ਸਾਡੇ ਕੋਲ ਬੈਂਕ ਸਟੇਟਮੈਂਟ ਆ ਆ ਜਿਹੜਾ ਰਮੇਸ਼ अरोड़ा ਹੈ ਜਿਹੜਾ ਆਪਣੇ ਆਪ ਨੂੰ ਕਹਿੰਦਾ ਮੇਰਾ ਕੋਈ ਕਸੂਰ ਨਹੀਂ ਹੈ ਕੁਝ ਨਹੀਂ ਹੈ ਸਾਡੇ ਖਾਤੇ ਵਿੱਚ ਇਹਦੇ ਕੋਲ ਸਾਰੇ ਖਾਤਿਆਂ ਦੀ ਉਹ ਸੀ ਅਸੀਂ ਨੋਟ ਦਿੱਤੀ ਹੋਈ ਸੀ ਰੈਜ਼ੋਲੂਸ਼ਨ ਕਿ ਇਹ ਖਾਤੇ ਇਕੱਲੇ ਆਪਰੇਟ ਕਰ ਸਕਦਾ ਸੀਗਾ ਮੈਂ ਪੁਲਸ ਨੂੰ ਵੀ ਇਹਨਾਂ ਦੇ ਬੈਂਕ ਖਾਤੇ ਦੇ ਰਿਕਾਰਡ ਦਿੱਤੇ ਆ ਮੈਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਖਾਤੇ ਦੇ ਰਿਕਾਰਡ ਦਿੱਤੇ ਆ ਕਿ ਇਹ ਆਪਣੇ ਪਰਸਨਲ ਖਾਤਿਆਂ ਦੇ ਵਿੱਚ ਸਾਰੇ ਪੈਸੇ ਘਟਾਕਣਾ ਸਾਡੀ ਕੰਪਨੀ ਦੇ ਘਟਾ ਕੇ ਲੈ ਕੇ ਗਿਆ ਹੋਇਆ ਤੇ ਇਹਨੇ ਜਿਹੜਾ ਘਾਟਾ ਸਾਨੂੰ 2015 ਜਾਂ 16 ਚ ਦਿਖਾਇਆ ਸੀ ਇਹ ਕਹਿੰਦਾ ਕੰਪਨੀ ਨੂੰ ਘਾਟਾ ਪੈ ਗਿਆ ਤੇ ਕੰਪਨੀ ਨੂੰ ਕੋਈ ਘਾਟਾ ਨਹੀਂ ਪਿਆ ਸੀਗਾ ਜਿਸ ਵਿੱਚ ਇੰਨੇ ਸਾਡੇ ਨਾਲ ਫਰੋਡ ਕਰਕੇ 15 ਤੋਂ 20 ਪਲਾਟਾਂ ਦੀ ਰਜਿਸਟਰੀ ਆਪਣੇ ਪਰਿਵਾਰ ਦੇ ਨਾਮ ਆਪਣੀ ਵਾਈਫ ਦੇ ਆਪਣੇ ਬੇਟੇ ਦੇ ਆਪਣੀ ਮਦਰ-ਇਨ-ਲॉ ਆਪਣੇ ਭਤੀਜਾ ਇੱਕ ਇਹਨਾਂ ਦਾ ਹੈਗਾ ਗੋਤਮ अरोड़ा ਉਹਦੇ ਨਾਂ ਤੇ ਵੀ ਕਰਾਈਆਂ ਸਭ ਕੁਝ ਕੀਤਾ ਤੇ ਸਾਨੂੰ ਕਿਹਾ ਕਿ ਸਾਨੂੰ ਘਾਟਾ ਪੈ ਗਿਆ ਤੇ ਉਹ ਮੁੜ ਕੇ ਜਦੋਂ ਇਹਨਾਂ ਤੇ ਅਸੀਂ 2016 ਚ ਐਫਆਈਆਰ ਲੌਂਚ ਕਰਾਈ ਮੇਰੇ ਫਾਦਰ ਨੇ ਕਿ ਤੂੰ ਸਾਡੇ ਨਾਲ ਫਰੋਡ ਕੀਤਾ ਸਭ ਕੁਝ ਕੀਤਾ ਚਾਟ ਇਵੈਂਟ ਥਾਣੇ ਚ 37 ਨੰਬਰ ਐਫਆਈਆਰ ਅਸੀਂ ਇੱਥੇ ਕਰਾਈ ਸੀ ਇਨੇ ਮੁੜ ਕੇ ਸਾਡਾ ਨਰਾਇਨਮਾ ਹੋਇਆ ਮੁੜ ਕੇ ਇਨੇ ਸਾਨੂੰ ਫਸਾਉਣ ਵਾਸਤੇ ਮੇਰੇ ਤੇ ਐਫਆਈਆਰ ਕਰਾਈ 2016 ਚ ਉਹ ਹੈਗੀ 88 ਨੰਬਰ ਐਫਆਈਆਰ ਚਾਟ ਇਵੈਂਟ थाने ਫਿਰ ਸਾਡਾ ਦੋਵੇਂ ਤਰ੍ਹਾਂ ਦਾ ਬੈਗ ਨਰਾਇਨਮਾ ਹੋਇਆ ਕਿ ਇਹ ਬੰਦਾ ਕਹਿੰਦਾ ਕਿ ਮੈਂ ਤੁਹਾਨੂੰ ਹੋਰ ਜ਼ਮੀਨ ਦਊਂਗਾ ਮੈਂ ਤੁਹਾਡਾ ਨਰਾਇਨਮਾ ਕਰਕੇ ਜੋ ਭੁਗਤਾਨ ਮਾਰਕੀਟ ਦਾ ਬੰਦਾ ਹੈ ਮੇਰੇ ਫਾਦਰ ਦੇ ਸਿਰ ਤੇ ਕਰੋੜਾਂ ਦਾ ਭੁਗਤਾਨ ਪਾਤਾ ਇਹਨੇ ਉਹ ਕਹਿੰਦਾ ਕਿ ਮੈਂ ਤੁਹਾਨੂੰ ਇਹ ਭੁਗਤਾਨ ਕਰਾ ਕੇ ਦਊਂਗਾ ਤੇ ਮੈਂ ਇਹਦੇ ਆ ਪਿਛੇ ਨਵੰਬਰ ਚ ਦਸੰਬਰ ਚ ਮੇਰਾ ਰੋਕਾ ਆ ਤੇ ਮੇਰਾ ਵਿਆਹ ਧਰਤਾ ਸੀਗਾ ਤੇ ਮੇਰੇ ਫਾਦਰ ਇਹਨਾਂ ਨੂੰ ਫੋਨ ਕਰਦੇ ਸੀ ਕਿ ਸਾਡੇ ਪੈਸੇ ਦੋ ਮੇਰੇ ਬੇਟੇ ਦਾ ਵਿਆਹ ਹੈ ਮੇਰੇ ਬੇਟੇ ਦਾ ਵਿਆਹ ਹੈ ਤੇ ਜਿਸ ਦਿਨ ਮੇਰੇ ਫਾਦਰ ਨੇ ਸੂਇਸਾਈਡ ਕੀਤੀ ਹੈ ਉਸ ਦਿਨ ਵੀ ਉਹਨਾਂ ਦੇ ਫੋਨ ਤੋਂ 20 ਤੋਂ 25 ਫੋਨ ਰਕੇਸ਼ ਨਾਇਰ ਜਿੰਨਾ ਉਹ ਵੀਡੀਓ ਦੇ ਵਿੱਚ ਨਾਮ ਲੈ ਕੇ ਗਏ ਨੇ ਉਹਨੂੰ ਫੋਨ ਕੀਤੇ ਤੇ ਉਸ ਬੰਦੇ ਨੇ ਫੋਨ ਨਹੀਂ ਚੁੱਕੇ ਕਿ ਜਿਸ ਤੇ ਕਰਕੇ ਮੇਰੇ ਫਾਦਰ ਨੂੰ ਇਸ ਟੈਪ ਚੁੱਕਣਾ ਪਿਆ ਲੋਕਾਂ ਨੇ ਤੇ ਪੈਸੇ ਲੈਣੇ ਹੁੰਦੇ ਆ ਦੇਣੇ ਹੁੰਦੇ ਆ ਮੇਰੇ ਫਾਦਰ ਨੇ ਤੇਨੂੰ ਕੋਈ ਕਰੋੜ ਰੁਪਏ ਲੈਣੇ ਸੀਗੇ ਜਿਹੜੀ ਅਪਲੀਕੇਸ਼ਨ ਦਰਜ ਹੋਈ ਹੈ ਤੇ ਮੌਜੂਦ ਕੀ ਦਮਾਨ ਹੈ ਇਸ ਬੰਦੇਆਂ ਕੌਣ-ਕੌਣ ਨਾਮਿਨੇਸ਼ਨ ਹੈ ਜਿਹੜੀ ਹਾਲੀ ਫਿਲਹਾਲ ਐਫ ਆਈ ਆਰ ਦਰਜ ਹੋਈ ਹੈ ਜੀ ਉਹਦੇ ਵਿੱਚ ਸਭ ਤੋਂ ਪਹਿਲਾ ਨਾਮ ਹੈ ਜੀ ਰਮੇਸ਼ अरोड़ा ਜੋ ਕਿ ਵਾਸੀ ਨੇ 72 ਐਲ ਵਾਈਟ ਐਵੇਨਿਊ ਦੇ ਜੀ ਦੂਸਰਾ ਨਾਮ ਹੈ ਜੀ ਅਮਿਤ ਨੰਦਾ ਉਰਫ ਵਿਕੀ ਨੰਦਾ ਇਹ ਰਹਿਣ ਵਾਲੇ ਜੀ ਕਸ਼ਮੀਰ ਐਵੇਨਿਊ ਮੀਠਾ ਰੋਡ ਤੇ ਜੀ ਤੇ ਤੀਸਰਾ ਨਾਮ ਹੈ ਜੀ ਰਕੇਸ਼ ਨਾਇਰ ਇਹ ਲਾਰੈਂਸ ਰੋਡ ਦੇ ਰਹਿਣ ਵਾਲੇ ਦਾ ਜਨੰਦ ਰਗਦੇ ਰਹਿਣੇ ਇਦੇ ਵਿੱਚ ਹੋਰ ਵੀ ਕੁਝ ਨੇ ਜਿਨ੍ਹਾਂ ਦੇ ਅਸੀਂ ਪੁਲਸ ਨੂੰ ਕਾਗਜ਼ਾਤ ਦਿੱਤੇ ਗਏ ਆ ਪੁਲਸ ਉਹਦੇ ਤੇ ਜਾਣ ਕਰ ਰਹੀ ਹੈ ਤੇ ਪੁਲਸ ਕਹਿੰਦੀ ਜੋ ਬੰਦੀ ਕਾਰਵਾਈ ਅਸੀਂ ਕਰਾਂਗੇ ਨਹੀਂ ਪੁਲਸ ਨੇ ਇਹਨਾਂ ਦੇ ਘਰੇ ਰੇਡ ਮਾਰੀ ਹੈ ਜੀ ਇਹ ਵੱਡੇ ਘਰਾਂ ਨਾਲ ਹੱਥਰ ਲਾਂਦੇ ਆ ਸਭ ਕੁਝ ਕਰਦੇ ਆ ਇਹ ਪਗੋੜਨੇ ਇਸ ਟਾਈਮ ਤੇ ਤੇ ਅਸੀਂ ਪੁਲਸ ਨੂੰ ਇਹੀ ਚਾਰਜ ਕਰਦੇ ਆ ਕਿ ਇਹਨਾਂ ਦੇ ਘਰੇ ਵਾਰ ਤੋਂ ਵਾਰ ਰੇਡ ਕੀਤੀ ਜਾਵੇ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਪਾਜੀ ਇਹਨਾਂ ਦੇ ਇਹ ਜਿੰਨੇ ਕਰੋੜਾਂ ਦੇ ਇਹਨਾਂ ਦੇ ਵਪਾਰ ਹੈ ਇਹ ਕੋਈ ਮਾੜਾ ਬੰਦਾ ਕਰ ਨਹੀਂ ਸਕਦਾ ਇਹਨਾਂ ਦੇ ਬੜੇ ਵੱਡੇ ਵੱਡੇ ਘਰਾਂ ਦੇ ਨਾਲ ਲੱਤਨੇ ਇਹ ਕਦੇ ਸਾਨੂੰ ਧਮਕੀ ਦਿੰਦੇ ਸੀ ਡੀਜੀਪੀ ਕੋਲ ਇਨਕੁਆਇਰੀ ਲਾ ਲਈ ਹੈ ਅਸੀਂ ਕਦੇ ਡੀਜੀ ਕੇ ਇਹ ਕਰ ਗਏ ਅਸੀਂ ਕਮਿਸ਼ਨਰ ਨੂੰ ਇਹ ਕਰਤਾ ਕਿਸੇ ਕੋਲੋਂ ਫੇਰ ਵੀ ਸਾਨੂੰ ਸੁਨੇਹਾ ਲਾਇਆ ਕਿ ਆਪਣਾ ਪਰਚਾ ਵਾਪਸ ਲੈਣ ਦੀ ਤੁਹਾਡਾ ਮੁੰਡਾ ਮਰਾ ਦੇਣਾ ਇਹ ਕਰ ਦੇਣਾ ਉਹ ਕਰ ਦੇਣਾ ਸਾਨੂੰ ਇਹ ਤੇ ਸਾਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਅਸੀਂ ਨਿਆ ਕਿੱਥੇ ਲਾਵਾਂਗੇ ਜੇ ਮੈਨੂੰ ਕੱਲ ਨੂੰ ਇਹਨਾਂ ਨੇ ਕੁਝ ਕਰਾਤਾ ਮੈਂ ਤੇ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਿ ਮੈਨੂੰ ਪੁਲਸ ਪ੍ਰੋਟੈਕਸ਼ਨ ਦਿੱਤੀ ਜਾਵੇ ਮੇਰੇ ਘਰ ਦੇ ਬਾਹਰ ਪੁਲਸ ਕਿਉਂਕਿ ਇਹ ਜਿਹੋ ਜੇ ਲੋਗ ਨੇ ਇਹਨਾਂ ਤੋਂ ਸਾਨੂੰ ਬਹੁਤ ਖਤਰਾ ਹੈ ਕੱਲ ਨੂੰ ਮੇਰੀ ਸਿਸਟਰ ਕਿਤੇ ਬਾਹਰ ਜਾਂਦੀ ਮੇਰੇ ਮਦਰ ਕਿਤੇ ਬਾਹਰ ਜਾਂਦੇ ਨੇ ਕਿਤੇ ਉਹਨਾਂ ਨੇ ਕੋਈ ਛੱਟਪੇੜ ਲਾ ਦੇ ਨੇ ਮੇਰਾ ਨੁਕਸਾਨ ਹੋ ਜਾਏ ਮੈਂ ਤੇ ਆਪਣੇ ਡੈਡੀ ਨੂੰ ਵੈਸੇ ਕੋ ਚੁੱਕਾ ਜਿਨ੍ਹਾਂ ਨੂੰ ਕੁਝ ਹੋ ਗਿਆ ਤੇ ਮੇਰੀ ਕੌਣ ਜ਼ਿੰਮੇਵਾਰੀ ਚੁੱਕੂਗਾ ਜੀ ਚੀਜ਼ ਹੈ ਇਹਨਾਂ ਦੇ ਜਿੱਥੇ ਜਿੱਥੇ ਹੱਥ ਰਲੇ ਹੋਏ ਐ ਮੈਂ ਇਹ ਸੀਬੀਆਈ ਨੂੰ ਵੀ ਗੁਜਾਰਿਸ਼ ਕਰਨਾ ਚਾਹੂੰਗਾ ਮੈਂ ਉਹਨਾਂ ਨੂੰ ਵੀ ਚਿੱਠੀ ਪਾ ਰਿਹਾ ਮੈਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਵੀ ਚਿੱਠੀ ਪਾ ਰਿਹਾ ਕਿ ਇਹਨਾਂ ਨੇ ਨਾ ਕੇ ਸਾੜਨਾ ਤਰੋ ਕੀਤਾ ਐ ਐਨੇ 100 ਕਰੋੜ ਦਾ ਵਪਾਰ ਕਰਕੇ ਇਹਨਾਂ ਨੇ ਸਰਕਾਰ ਤੋਂ ਇੰਨੇ ਕਰੋੜਾਂ ਦਾ ਟੈਕਸ ਵੀ ਚੋਰੀ ਕੀਤਾ ਹੈ ਮੇਰੇ ਕੋਲ ਸਾਰੇ ਰਿਕਾਰਡ ਸਾਰੇ ਬੈਂਕ ਸਟੇਟਮੈਂਟ ਨੇ ਮੈਂ ਉਹ ਵੀ ਸਰੈਂਡਰ ਕਰਨ ਨੂੰ ਤਿਆਰ ਹਾਂ ਕਿ ਇਹਨਾਂ ਨੇ ਸਿਰਫ ਮੇਰੇ ਬਾਪ ਨਾਲ ਨਹੀਂ ਇਹਨਾਂ ਨੇ ਸਰਕਾਰ ਨਾਲ ਵੀ ਬਹੁਤ ਠੱਗਾ ਕੀਤਾ ਹੈ ਕਿ ਇਹਨਾਂ ਨੇ ਸਰਕਾਰ ਦੇ ਕਰੋੜਾਂ ਰੁਪਏ ਦਾ ਟੈਕਸ ਮੇਰੇ ਕੋਲ ਸਾਰੀਆਂ ਰਸੀਦਾਂ ਸਭ ਕੁਝ ਪਿਆ ਮੈਂ ਉਹ ਸਭ ਸਰਕਾਰ ਨੂੰ ਦੇਣਾ ਚਾਹੁੰਦਾ ਜਿਹੜੇ ਪੁਲਿਸ ਨੇ ਕੰਮ ਕਰ ਘਰੋਂ ਗਏ ਨੇ ਗੱਲ ਉਹਨਾਂ ਨੇ ਪਹਿਲਾਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਉਹ ਜੀ ਨਹੀਂ ਸਰ ਉਹਨਾਂ ਨੇ ਘਰੋਂ ਸਾਨੂੰ ਕੋਈ ਇਹੋ ਜਿਹਾ ਜ਼ਿਕਰ ਕਰਕੇ ਨਹੀਂ ਗਏ ਉਹ ਰਾਮਨਾ ਕਰੂ ਗਏ ਆਪਣਾ ਗਏ ਸਾਨੂੰ ਕੋਈ ਐਹੋ ਜੀ ਗੱਲ ਨਹੀਂ ਉਹਨਾਂ ਦੇ ਕੋਈ ਦੋਸਤ ਸੀਗੇ ਸਾਡੇ ਨਾਲ ਬਿਲਕੁਲ ਨਾਰਮਲ ਸੀ ਪਰ ਉਦਾਂ ਸਾਡੇ ਨਾਲ ਪਰੇਸ਼ਾਨ ਹੋ ਕੇ ਗੱਲਾਂ ਜ਼ਰੂਰ ਕਰਦੇ ਸੀਗੇ ਕਿ ਕਦੇ ਮੇਰੇ ਨਾਲ ਆ ਕੇ ਦਿਲ ਦੀ ਗੱਲਾਂ ਰੋਣ ਲੱਗ ਪੈਂਦੀ ਸੀ ਕਿ ਯਾਰ ਮੈਂ ਤੇਰਾ ਵਿਆਹ ਰੱਖਤਾ ਮੈਂ ਇਹਨੂੰ ਫੋਨ ਕੀਤਾ ਸਵੇਰੇ ਵੀ ਉਹਨਾਂ ਨੇ ਮੈਨੂੰ ਜ਼ਿਕਰ ਕੀਤਾ ਕਿ ਯਾਰ ਮੈਂ ਜਿਹੜੇ ਉਹ ਰਕੇਸ਼ ਨਾਇਰ ਹੈ ਉਹਨੂੰ ਸਵੇਰੇ ਦੇ ਕਾਫੀ ਫੋਨ ਕੀਤੇ ਨੇ ਤੇ ਉਹ ਮੇਰਾ ਫੋਨ ਨਹੀਂ ਚੁੱਕ ਰਿਹਾ ਤੇ ਮੈਂ ਇਹਨਾਂ ਨੂੰ ਕਿਹਾ ਕੋਈ ਗੱਲ ਨਹੀਂ ਪਾਪਾ ਟੈਨਸ਼ਨ ਨਾ ਲਾਓ ਆਪਾਂ ਇੱਕ ਦਿਨ ਤਾਂ ਕਰੀ ਨਾ ਘਰੇ ਚੱਲਦੇ ਆ ਮੇਰੀ ਉਹਨਾਂ ਨਾਲ ਗੱਲ ਹੁੰਦੀ ਕਿਉਂਕਿ ਮੈਂ ਵੀ ਆਪਣੇ ਪ ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਫਾਦਰ ਇਹ ਸਟੈਪ ਚੁੱਕ ਜਾਣਗੇ ਪੁਲਿਸ ਕਾਰਜਕਾਰੀ ਤੋਂ ਵੀ ਇਸ ਸੰਬੰਧ ਤੋਂ ਕਿਉਂਕਿ ਉਹਨਾਂ ਨੇ ਐਫਆਈਆਰ ਕੀਤੀ ਉਸ ਆਪਣੀ ਜੋ ਕਾਰਵਾਈ ਬੰਦੀ ਉਹ ਕਰਦੀ ਪਈ ਹੈ ਪਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਨਾ ਚਾਹ ਰਿਹਾ ਹਾਂ ਕਿ ਉਹ ਥੋੜੀ ਹੋਰ ਇਹਦੇ ਤੇ ਜ਼ੋਰ ਨਾਲ ਕਾਰਵਾਈ ਕਰਨ ਕਿ ਇਹ ਬੰਦਿਆਂ ਨੂੰ ਫੜਨ ਤੇ ਅਸੀਂ ਇਹਨਾਂ ਨੂੰ ਅੰਦਰ ਦਈਏ ਤੇ ਮੈਂ ਮਾਨ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਹੈ ਸੀਐਮ ਸਾਹਿਬ ਨੂੰ ਵੀ ਇਹ ਬੇਨਤੀ ਕਰਦਾ ਕਿ ਇੱਕ ਤੇ ਮੈਨੂੰ ਮੇਰੇ ਪਰਿਵਾਰ ਨੂੰ ਮੈਨੂੰ ਖਤਰਾ ਲੱਗਦਾ ਹੈ ਕਿ ਇਹ ਕੱਲ ਨੂੰ ਸਾਡੇ ਪਰਿਵਾਰ ਦਾ ਕੋਈ ਨੁਕਸਾਨ ਕਰ ਗਏ ਤੇ ਸਾਡੀ ਸਿਕਿਉਰਿਟੀ ਦਾ ਧਿਆਨ ਰੱਖਣ ਪਲੱਸ ਜੋ ਇਹਨਾਂ ਦੀ ਇਹ ਲੋਕੀ ਭੱਜਦੇ ਫਿਰਦੇ ਸਾਨੂੰ ਧਮਕੀਆਂ ਦਿੰਦੇ ਫਿਰਦੇ ਇਹਨਾਂ ਦੀ ਰੈਸਟ ਵਾਸਤੇ ਸਾਡੀ ਮਦਦ ਕਰਨੀ ਮੇਰਾ ਨਾਮ ਹਿੰਦੂ ਰਾਵੜਾ ਤੇ ਮਤਲਬ ਕਿ ਸੁਸਾਇਟੀ ਤੇ ਹੁਣ ਤੇ ਸਾਰੀ ਦੁਨੀਆ ਨੂੰ ਹੀ ਪਤਾ ਲੱਗ ਗਿਆ ਮੈਂ ਕਾਰਨ ਮਤਲਬ ਕਿ ਇੱਕੋ ਹੀ ਸਾਡੇ ਘਰਈਓ ਕਹਾਣੀ ਹੁੰਦੀ ਸੀ ਕਿ ਭਈ ਮੇਰਾ ਸਾਰਾ ਕੁਝ ਹੀ ਲੈ ਗਏ ਆ ਬੱਚਿਆਂ ਦਾ ਕਿ ਮੈਂ ਕਿੰਦੀ ਮਿਹਨਤ ਕੀਤੀ ਤੇ ਮੇਰੇ ਨਾਲ ਲੱਡਾ ਵੱਡਾ ਧੋਕਾ ਹੋ ਗਿਆ ਬਸ ਸਾਰਾ ਦਿਨ ਅ ਰੋੜੇ ਦੀਆਂ ਤੇ ਨਈਰ ਦੀਆਂ ਤੇ ਵਿੱਕੀ ਦੀਆਂ ਗੱਲਾਂ ਹੁੰਦੀਆਂ ਸੀ ਇਹ ਉਹ ਬੰਦੇ ਆ ਕਿ ਜਿਹੜਾ ਰੋੜਾ ਸਾਡੇ ਘਰ ਬਾਥਰੂਮ ਚਪਲਾਂ ਚ ਆਇਆ ਸੀ ਤੇ ਮਤਲਬ ਕਿ ਇਹਨਾਂ ਨੇ ਉਹਨੂੰ ਪੂਰੀ ਤਰ੍ਹਾਂ ਆਪਣੇ ਨਾਲ ਇਨਵੋਲਵ ਕੀਤਾ ਸਾਡੇ ਸਾਹਮਣੇ ਉਹਨੇ ਵਾਈਟ ਟਾਈਮ ਨਿਊਜ਼ ਕੋਠੀ ਲਈ ਵਿੱਕੀ ਨੇ ਵੀ ਸਾਡੇ ਘਰ ਆਣਾ ਬ੍ਰੇਕਫਾਸਟ ਕਰਨਾ ਸਾਰਾ ਕਰਨਾ ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਇੱਕ ਦਿਨ ਸਾਡੇ ਨਾਲ ਇਹੋ ਜਿਹਾ ਕੁਝ ਘਰ ਜਾਣਗੇ ਤੇ ਮਤਲਬ ਕਿ ਆਈਓਈ ਸਾਰਾ ਮਤਲਬ ਆਈਓਈ ਪ੍ਰੋਬਲਮ ਹੁੰਦੀ ਰਹਿੰਦੀ ਸੀ ਫਿਰ ਆਪਣੇ ਆਪ ਨੂੰ ਇੰਨਾ ਜ਼ਿਆਦਾ ਕਮਜ਼ੋਰ ਮਹਿਸੂਸ ਕਰਦੇ ਸੀ ਕਿ ਬਾਹਰ ਨਿਕਲਣ ਤੋਂ ਵੀ ਡਰਦੇ ਸੀ ਕਿ ਅੰਦਰੋਂ ਅੰਦਰੋਂ ਪਤਾ ਨਹੀਂ ਕਿੰਨਾ ਕੋਈ ਇੰਨਾ ਨੂੰ ਡਰਾਉਂਦੇ ਸੀ ਉਹ ਜਾਂ ਕੁਝ ਕਹਿੰਦੇ ਸੀ ਮੇਰੇ ਨਾਲ ਤਾਂ ਨਹੀਂ ਸ਼ੇਅਰ ਕਰਦੇ ਸੀ ਉਦੋਂ ਬੱਚੇ ਵੱਡੇ ਸੀ ਮਤਲਬ ਸਾਡੇ ਘਰ ਆਈਓਈ ਗੱਲਾਂ ਸਾਰਾ ਦਿਨ ਚੱਲਦੀਆਂ ਸੀ ਤੁਹਾਡੇ ਨਾਲ ਕੋਈ ਗੱਲਬਾਤ ਕੋਈ ਕਰਦੇ ਸੀ ਇਹ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀਆਂ ਕਿ ਇਸ ਤਰ੍ਹਾਂ ਕੋਈ ਪੈਸੇ ਲੈਣੇ ਆ ਜਾਂ ਹਾਂਜੀ ਹਾਂ ਦੀ ਗੱਲਬਾਤ ਕੋਈ ਦੱਸੋ ਉਹਨਾਂ ਨੇ ਕਰੋੜਾਂ ਰੁਪਈਆ ਦਾ ਸਾਫ ਸੀ ਉਹ ਮਨ ਕਹਿੰਦੇ ਸੀ ਤੂੰ ਕੀ ਲਾਣੀ ਬੰਦਿਆਂ ਦੀਆਂ ਗੱਲਾਂ ਇੰਜ ਕਹਿ ਕੇ ਵੀ ਮੈਂ ਕਹਿੰਨਾ ਅੱਛਾ ਦੱਸੋ ਚਲੋ ਬੇਟਾ ਕੰਮ ਤੇ ਜਾਂਦਾ ਜਾਂ ਬੱਚੇ ਉਦੋਂ ਛੋਟੇ ਸੀ ਐਸ ਗੱਲ ਨੂੰ ਕਿੰਨੀ ਦੇਰ ਤੋਂ ਤਈਓ ਚੀਜ਼ਾਂ ਸ਼ੁਰੂ ਹੋ ਗਈਆਂ ਸੀ ਤੇ ਮੈਂ ਕਹਿੰਨਾ ਕੋਈ ਗੱਲ ਨਹੀਂ ਐ ਮੈਂ ਤੁਹਾਡੇ ਨਾਲ ਚੱਲਾਂਗੀ ਕਿ ਬੱਚੇ ਆਪਦੇ ਆਪ ਦੇ ਕੰਮਾਂ ਤੇ ਹੁੰਦੇ ਆ ਤੇ ਹੁਣ ਮਤਲਬ ਕਿ ਮੈਂ ਇਸ ਸਟੇਜ ਤੇ ਪਹੁੰਚ ਗਈ ਹਾਂ ਕਿ ਮੈਂ ਹਰ ਜਗ੍ਹਾ ਤੇ ਤੁਹਾਡੇ ਨਾਲ ਖੜੀ ਹੋ ਸਕਦੀ ਆ ਕਿ ਪਤਾ ਨਹੀਂ ਉਹ ਡਰਾਉਂਦੇ ਸੀ ਕਿ ਕੀ ਕਹਿੰਦੇ ਸੀ ਕਿ ਮੈਨੂੰ ਖੁੱਲ ਕੇ ਗੱਲ ਨਹੀਂ ਸੀ ਕਦੀ ਕਰਦੇ ਹੁੰਦੇ ਬਸ ਇਹੋ ਕਹਿੰਦੇ ਸੀ ਕਿ ਮੇਰੇ ਬੱਚਿਆਂ ਦਾ ਸਾਰਾ ਕੁਝ ਗਿਆ ਮੈਂ ਆਪਦੇ ਹੱਥੀ ਗਵਾ ਬੈਠਾ ਮੇਰੇ ਨਾਲ ਉਹਨਾਂ ਨੇ ਇੰਜ ਧੋਖਾ ਕਰ ਲਿਆ ਮਤਲਬ ਕਿ ਆਦਮੀ ਤੁਹਾਨੂੰ ਵੀ ਪਤਾ ਕਿ ਔਰਤ ਨੂੰ ਉਹਨੀਆਂ ਚੀਜ਼ਾਂ ਨਹੀਂ ਦੱਸਦੇ ਜਿਹੜੀਆਂ ਬਿਜ਼ਨਸ ਦੀਆਂ ਹੁੰਦੀਆਂ ਬਸ ਇੰਨਾ ਜ਼ਰੂਰ ਮੈਨੂੰ ਇਹਨਾਂ ਦੇ ਨਾਂ ਬੰਦਿਆਂ ਦੇ ਪਤਾ ਸੀ ਕਿ ਉਹਨਾਂ ਦੇ ਨਾਂ ਲੈ ਲੈ ਕੇ ਕਾਲੇ ਪੈਂਦੇ ਹੁੰਦੇ ਸੀ ਫੋਨ ਕਰ ਕਰਦੇ ਸੀ ਨਾ ਕਿ ਸਾਰਾ ਦਿਨ ਫੋਨ ਕਰਨੇ ਉਹਨਾਂ ਨੇ ਫੋਨ ਨਾ ਚੁੱਕਨੇ ਫਿਰ ਇਹਨਾਂ ਨੇ ਜਾ ਕੇ ਵੀ ਉਹਨਾਂ ਦੇ ਬੈਠਣਾ ਉਹ ਬੰਦੇ ਦਾ ਮੈਂ ਨਾਂ ਭੁੱਲ ਗਈ ਜਿਹੜਾ ਹੁੰਦਾ ਹੁੰਦਾ ਸੀ ਜਿਹੜਾ ਮਿਲਾਂਦਾ ਹੁੰਦਾ ਸੀ ਤੇ ਕਹਿੰਦੇ ਹੁੰਦੇ ਸੀ ਕਿ ਬਈ ਉਹਨੇ ਅੱਜ ਫੇਰ ਪਹਿਲੇ ਤਾਂ ਬੁਲਾ ਲੈਂਦਾ ਸੀ ਹਾਂ ਆਪਣੇ ਦਫ਼ਤਰ ਦੇ ਮਾਰ ਦੋ ਦੋ ਘੰਟੇ ਤਿੰਨ ਤਿੰਨ ਘੰਟੇ ਬਿਠਾਉਂਦੇ ਹੁੰਦੇ ਸੀਗੇ ਤੇ ਫਿਰ ਕਹਿੰਦੇ ਸੀ ਉਹ ਚਲੇ ਗਏ ਕਿਤੇ ਕਦੇ ਚਲੇ ਗਏ ਕੱਲ ਚਲੇ ਗਏ ਉਹਨਾਂ ਨੇ ਫੋਨ ਕਰਨਾ ਤੇ ਮੈਂ ਮੈਂ ਇੱਕ ਦਿਨ ਇਹੀ ਕਿਹਾ ਗੁੱਸੇ ਦੇ ਮਾਰੀ ਮੈਂ ਕਿਹਾ ਤੁਹਾਨੂੰ ਟਰਕਾਂਦਾ ਨਾ ਤੇ ਮੇਰੇ ਕੋਲ ਉਹਨੂੰ ਕਹਾਂਗੀ ਜਿਹੜੇ ਬਹਿ ਕੇ ਇੱਥੇ ਤੂੰ ਸਾਡੇ ਘਰ ਐਨੀਆਂ ਕਰਦਾ ਸੀ ਮੈਨੂੰ ਇੱਕ ਜਮਾਨੇ ਚ ਮਾਂ ਕਹਿੰਦਾ ਹੁੰਦਾ ਸੀ ਤੇ ਸ਼ਰਮ ਕਰ ਮੈਂ ਕਿਹਾ ਮੈਂ ਜਾਨਣੀ ਆ ਤੁਸੀਂ ਬਿਜ਼ਨਸ ਵਾਲੇ ਤੁਸੀਂ ਡਰਦੇ ਹੋ ਮੈਂ ਜਨਾਨੀ ਕਿ ਮੈਂ ਲੜ ਕੇ ਆਨੀ ਮੈਂ ਇੰਜ ਇਹਨਾਂ ਨੂੰ ਕਹਿਣਾ ਪਰ ਮੈਨੂੰ ਨਹੀਂ ਪਤਾ ਸੀ ਕਿ ਇੰਨੇ ਕਮਜ਼ੋਰ ਹੋ ਕੇ ਇਹ ਵਲਾ ਕਦਮ ਚੁੱਕ ਜਾਣਗੇ ਇਹ ਸਾਰਿਆਂ ਦੇ ਪਿੱਛੇ ਮੈਂ ਤਾਂ ਰਮੇਸ਼ ਅਰੋੜੇ ਵਿਕੀ ਨਾਇਰ ਤੇ ਇੰਨਾ ਇਨ੍ਹਾਂ ਦੇ ਨਾਂ ਲੈਣੀਆਂ ਕਿਉਂਕਿ ਅਸੀਂ ਨਾਇਰ ਹੀ ਕਹਿੰਦੇ ਹੁੰਦੇ ਸੀ ਉਹਦਾ ਨਾਂ ਨਹੀਂ ਸੀ ਲੈਂਦੇ ਤੇ ਵਿਕੀ ਕਹਿੰਦੇ ਹੁੰਦੇ ਸੀ ਅਮੀਤ ਨੰਦਾ ਵੀ ਨਹੀਂ ਕਦੀ ਕਿਹਾ ਸੀ ਪਨਿਸ਼ਮੈਂਟ ਉਹ ਜਾਣ ਵਾਲੇ ਦਾ ਚਲੇ ਗਏ ਤੇ ਮੈਂ ਤਾਂ ਕਿ ਨਹੀਂ ਰੱਬ ਕਰਕੇ ਉਹ ਵੀ ਹੋਵੇ ਜਾਨ ਜੇ ਰੱਬ ਹੈਗਾ ਜਾਂ ਪਰਮਾਤਮਾ ਜਾਂ ਪ੍ਰਸ਼ਾਸਨ ਜਾਂ ਪੁਲਿਸ ਜੋ ਵੀ ਹੁੰਦੀ ਬੇਟੇ ਮੈਨੂੰ ਇਹਨਾਂ ਨਹੀਂ ਪਤਾ ਕੀ ਹੁੰਦਾ ਪਰ ਮੇਰਾ ਤਾਂ ਚਲਾ ਗਿਆ ਨਾ ਸਾਈ ਮੈਂ ਕਹਨੀ ਉਹਨਾਂ ਦਾ ਵੀ ਇਹੋ ਜਿਹਾ ਹੀ ਕੁਝ ਹੋਵੇ ਮੈਨੂੰ ਕੋਈ ਪੈਸੇ ਕੋਈ ਚੀਜ਼ ਨਹੀਂ ਚਾਹੀਦੀ ਜਾਨ ਵਾਲਾ ਚਲਾ ਗਿਆ ਉਹਨੀਆਂ ਚੀਜ਼ਾਂ ਸਾਨੂੰ ਦੇ ਗਏ ਐ ਪਰ ਜਿੰਨਾ ਉਹ ਤੜਫੇ ਐ ਨਾ ਮੈਂ ਕਹਨੀ ਐ ਵੀ ਉਹਨਾਂ ਹੀ ਤੜਫਨ ਜੋ ਵੀ 100 ਸਾਲ 500 ਸਾਲ 1000 ਸਾਲ ਜਿੰਨਾ ਮਿਲੇ ਮਿਲੇ ਕੋਈ ਗੱਲਾਂ ਕਰਦੇ ਸੀਗੇ ਕਿ ਮੇਰੇ ਬੱਚੇ ਦੇ ਪੈਸੇ ਸਾਰੇ ਸਾਡੇ ਨੇ ਹਾਂ ਜੀ ਤੁਸੀਂ ਉਹਨਾਂ ਨੂੰ ਕਦੀ ਕਹਿ ਰਹੀ ਸੀ ਕਿ ਆਪਣੇ ਜਿਹੜੇ ਤੁਹਾਡੇ ਫਰੈਂਸ ਮੇਤਰੋ ਬਿਠਾ ਕੇ ਕੋਈ ਗੱਲਬਾਤ ਉਹਨਾਂ ਨਾਲ ਹੋਈ ਹੋਵੇ ਜਾਂ ਪੁਲਿਸ ਨੂੰ ਉਹਨਾਂ ਸਮੇਂ ਦੇ ਦੌਰਾਨ ਕੋਈ ਕੰਪਲੇਂਟ ਕੀਤੀ ਹੋ ਤੁਹਾਡੇ ਵੱਲੋਂ ਕੋਈ ਭਾਈ ਸਾਹਿਬ ਉਹ ਮੈਨੂੰ ਨਹੀਂ ਪਤਾ ਕਿਵੇਂ ਡਰਾਂਦੇ ਸੀ ਪਰਮਾਤਮਾ ਜਾਣੇ ਉਹ ਅੰਦਰੋਂ ਡਰਦੇ ਸੀ ਅੰਨਾ ਕੋਲੋਂ ਡਰਦੇ ਸੀ ਪਰਮਾਤਮਾ ਜਾਣੇ ਕਿਉਂਕਿ ਉਹ ਬੜੇ ਵੱਡੇ ਵੱਡੇ ਕਿਉਂਕਿ ਸਭ ਕੁਝ ਕਰੋੜਾਪਤੀ ਸਾਡੇ ਵੀ ਨਹੀਂ ਸੀ ਅਸੀਂ ਉਹਦੇ ਦੇਖ ਨਹੀਂ ਹੈਗੇ ਅਸੀਂ ਆਮ ਬੰਦੇ ਸੀ ਡਰਦੇ ਸੀਗੇ ਕਿ ਕੱਲ ਨੂੰ ਖੁਦਨ ਅਗਸਤ ਮੈਂ ਸ਼ਹਿਰ ਹੁੰਦਾ ਮੇਰੀ ਸਿਸਟਰ ਬੋਲ ਜਾਂਦੇ ਸੀ ਸਾਨੂੰ ਕੁਝ ਕਰਦੇ ਤਾਂ ਕੌਣ ਜ਼ਿੰਮੇਵਾਰ ਸੀ ਭਾਈ ਸਾਹਿਬ ਉਹਨਾਂ ਨੂੰ ਡਰਾਂਦੇ ਸੀ ਸਾਨੂੰ ਪਤਾ ਨਹੀਂ ਕਿ ਸਾਡੇ ਫਾਦਰ ਜੀ ਕਰ ਲੈਣਗੇ ਜੀ ਸਾਡਾ ਫੋਨ ਨਹੀਂ ਸੀ ਚੁੱਕਦੇ ਉਹਨਾਂ ਨੂੰ ਜਾਂ ਤਾਂ ਉਹਨਾਂ ਉਹ ਡਰਾਉਂਦੇ ਸੀ ਉਹਨਾਂ ਕੋਲੋਂ ਡਰ ਹੀ ਗਏ ਸੀ ਮਤਲਬ ਕਿ ਉਹਨਾਂ ਦੀਆਂ ਨਾ ਹਰਕਤਾਂ ਉਹ ਤੇ ਇਕੱਲੇ ਤਾਂ ਜਾਂਦਾ ਹੀ ਨਹੀਂ ਸੀ ਨਾ ਕਹਿੰਦੇ ਸੀ ਮੈਂ ਇਕੱਲਾ ਨਹੀਂ ਜਾਣਾ ਫਿਰ ਮਤਲਬ ਕਿ ਦੋ ਚਾਰ ਜਨੇ ਜਾਂ ਮੇਰਾ ਦੇਵਰ ਜਾਂ ਮੇਰਾ ਬੇਟਾ ਜਾਂ ਹੋਰ ਵੀ ਅਸਤਰਾ ਇਹਨਾਂ ਦੇ ਨਾਲ ਜਾਂਦੇ ਹੁੰਦੇ ਸੀ ਫਿਰ ਉਹਨਾਂ ਨੇ ਬਾਹਰ ਬਿਠਾਈ ਰੱਖਣਾ ਤੇ ਮੈਨੂੰ ਬੜਾ ਬੁਰਾ ਲੱਗਣਾ ਉਹ ਇਹ ਬੰਦੇ ਜਿਹੜੇ ਰੋਜ਼ ਸਾਡੇ ਘਰ ਐਸ ਘਰ ਬੈਠ ਕੇ ਰੋਟੀਆਂ ਖਾ ਕੇ ਸਵੇਰ ਵੇਲੇ ਉਹਨਾਂ ਨੇ ਆ ਜਾਣਾ ਕਲੋਨੀ ਚ ਬਾਹਰ ਹੀ ਬੈਠਾ ਹੁੰਦਾ ਸੀ ਉਹ ਜਿਹੜਾ ਵਿਕੀ ਹੈ ਨਯਰ ਦਾ ਤਾਂ ਨਹੀਂ ਮੈਨੂੰ ਇੰਨਾ ਜਿਆਦਾ ਬਈ ਉਹ ਵੱਡੇ ਸੀ ਵਿੱਕੀ ਬਾਹਰ ਕਲੋਨੀ 'ਚ ਹੀ ਬੈਠਦਾ ਹੁੰਦਾ ਸੀ ਜਿਹੜੀ ਇੰਪੀਰੀਅਲ ਦੇ ਬਾਹਰ ਆਫਿਸ ਹੈ ਨਾ ਹੁਣ ਤਾਂ ਜਿਮ ਬਣ ਗਈ ਉਹ ਉੱਥੇ ਹੁੰਦਾ ਸੀ ਰੋਜ਼ ਇੱਥੇ ਆਇਆ ਹੁੰਦਾ ਸੀ ਤੇ ਉਹਨੇ ਕਦੀ ਕੀ ਤੇ ਕਦੀ ਕੀ ਤੇ ਮਤਲਬ ਮੈਨੂੰ ਥੋੜੀ ਪਤਾ ਸੀ ਕਿ ਸਾਡੇ ਨਾਲ ਇਹੋ ਜਿਹਾ ਕੁਝ ਕਰ ਜਾਏਗਾ ਇੱਕ ਜ਼ਮਾਨੇ 'ਚ ਉਹ ਬੰਦੇ ਹਰ ਜਗ੍ਹਾ ਤੇ ਇਕੱਠੇ ਬਦਰੀਨਾਥ ਜਾਣਾ ਕੇਦਾਰਨਾਥ ਜਾਣਾ ਕਿ ਜਿਵੇਂ ਫੈਮਿਲੀ ਦਾ ਹਿੱਸਾ ਬਣ ਕੇ ਤੇ ਉਹਨਾਂ ਨੇ ਇਹਨਾਂ ਨੂੰ ਲੁੱਟ ਲਿਆ ਮਤਲਬ ਕਿ ਅੱਜ ਦੇ ਮਤਲਬ ਕਿ ਹੋ ਸਕਦਾ ਹੈ ਕਿ ਇਹਨਾਂ ਨੂੰ ਨਹੀਂ ਸਮਝ ਸੀ ਜਾਂ ਕੀ ਸੀ ਕਿ ਉਹਨਾਂ ਨੇ ਕੀ ਹਰਕਤਾਂ ਕੀਤੀਆਂ ਸਾਰਾ ਹਿਸਾਬ ਰੋੜੇ ਕੋਲ ਹੁੰਦਾ ਸੀ ਉਹਨਾਂ ਨੇ ਰੋੜੇ ਨੇ ਇਹ ਕਹਿ ਗਏ ਕਿ ਵਿੱਕੀ ਨੇ ਕਿਹਾ ਕਿ ਮੈਂ ਆ ਕੇ ਵੇਚ ਤੁਹਾਨੂੰ ਜ਼ਮੀਨਾਂ ਦਵਾ ਦੇਣਾ ਕੋਈ ਗੱਲ ਨਹੀਂ ਮੈਨੂੰ ਦੱਸੋ ਕੀ ਹਿਸਾਬ ਹੈ ਉਹ ਆਪਸ ਵਿੱਚ ਫਿਰ ਸਾਰੇ ਰਲ ਗਏ ਇਹ ਬਿਲਕੁਲ ਪਰੇ ਹੋ ਗਏ ਉਸ ਤੋਂ ਬਾਅਦ ਇਹ ਮੰਜੇ ਤੋਂ ਆंदे ਜਾਂਦੇ ਸੀ ਪਰ ਜ਼ਿੰਦਗੀ ਮਤਲਬ ਕਿ ਜਿਵੇਂ ਖਿੱਚ-ਘਿੱਚ ਕੇ ਇੱਕ ਚਲਦੀ ਪਈ ਸੀ ਜ਼ਿੰਦਗੀ ਤੇ ਨਹੀਂ ਰੁਕਦੀ ਅਸੀਂ ਵੀ ਤਾਂ ਉਹਨੂੰ ਜਿੰਦੇ ਪੈਣਾ ਚਲੇ ਗਏ ਆ ਅਸੀਂ ਇਹੋ ਕਹਿੰਦੇ ਸੀ ਕਿ ਜੋ ਚੀਜ਼ ਸਾਨੂੰ ਚਾਹੀਦੀ ਹੈ ਮੈਂ ਕਿਹਾ ਘਰ ਵੀ ਆ ਸਾਡੀ ਦੁਕਾਨ ਵੀ ਆ ਬੇਟਾ ਕਮਾਉਂਦਾ ਮੇਰੀ ਬੇਟੀ ਕਮਾਉਂਦੀ ਆ ਥੋੜੀ ਗੱਲ ਹੈ ਕਿ ਸਾਨੂੰ ਓਵੇਂ ਸੀ ਪਰ ਫਿਰ ਵੀ ਤੁਹਾਨੂੰ ਪਤਾ ਛੱਡੀਆਂ ਨਹੀਂ ਜਾਂਦੀਆਂ ਹੁੰਦੀਆਂ ਜੀਆਂ ਚੀਜ਼ਾਂ ਕਿ ਅੱਡਣਾ ਜਿੰਦੇ ਕੋਲ ਸੁੱਖ ਹੋਵੇ ਜਦੋਂ ਦੁੱਖ ਆਂਦਾ ਹੈ ਤੇ ਮਹਿਸੂਸ ਹੁੰਦਾ ਬਸ ਅਇਓ ਚੀਜ਼ ਉਸ ਦਿਨ ਵੀ ਇਹਨਾਂ ਨੇ ਇਹਨਾਂ ਨੂੰ ਇਨੇ ਹੀ ਫੋਨ ਕੀਤੇ ਪਰ ਇਹਨਾਂ ਨੇ ਕਿਉਂਕਿ ਬੇਟੇ ਦੀ ਅੰਗੇਜਮੈਂਟ ਤੋਂ ਬਾਅਦ ਇਹਨਾਂ ਨੂੰ ਹੋਰ ਜ਼ਿਆਦਾ ਹੋ ਗਿਆ ਸੀ ਕਹਿੰਦੇ ਨਹੀਂ ਇਸ ਵੇਲੇ ਉਹਨੂੰ ਆਪਾਂ ਚਾਹੀਦੀ ਬੁਕਿੰਗ ਲਈ ਚਾਹੀਦੇ ਜੁਐਲਰੀ ਦੇ ਚਾਹੀਦੇ ਆ ਮਤਲਬ ਕਿ ਸਾਰਾ ਕਾਰਨ ਹੀ ਉਹੀ ਸੀ ਹੋਰ ਸਾਡੇ ਕੋਈ ਫੈਮਿਲੀ ਪ੍ਰੋਬਲਮ ਨਹੀਂ ਕੋਈ ਕੁਝ ਨਹੀਂ ਉਹੀ ਹੈ ਮੈਂ ਤੇ ਹੁਣ 아이ਓ ਕਵਾਂਗੀ ਕਿ ਜੋ ਇਹਨਾਂ ਨਾਲ ਹੋਇਆ ਨਾ ਉਹੀ ਉਹਨਾਂ ਨਾਲ ਹੋਵੇ ਜੇ ਪੁਲਿਸ ਪ੍ਰਸ਼ਾਸਨ ਜਾਂ ਭਗਵੰਤ ਮਾਨ ਜੀ ਜੋ ਵੀ ਇਹ ਕਰ ਸਕਦੇ ਆ ਆਮ ਆਦਮੀ ਪਾਰਟੀ ਤੇ ਸਾਡੇ ਨਾਲ ਚੱਲੇ ਇਹ ਸਾਡੀ ਮਦਦ ਕਰੇ ਕਿਉਂਕਿ ਉਹ ਕਿਸੇ ਦੇ ਹੱਥ ਆਣ ਵਾਲੇ ਬੰਦੇ ਨਹੀਂ ਮੇਰਾ ਬੰਦਾ ਚਲਾ ਗਿਆ ਹੁਣ ਤੇ ਸਾਨੂੰ ਆਪਣੇ ਉਤੇ ਹੀ ਡਰ ਲੱਗਦਾ ਸਾਨੂੰ ਥ੍ਰੈਟ ਆਉਂਦੇ ਜੇ ਕਦੀ ਕਿਧਰੇ ਪਾਸੇ ਉਹ ਕਦੀ ਕਿਸੇ ਪਾਸੇ ਉਹਨਾਂ ਦੇ ਵੱਡੇ ਵੱਡੇ ਮਾਫੀਆ ਨਾਲ ਰਿਲੇਸ਼ਨ ਹੈ ਸਾਡੇ ਹੱਥ ਸਾਡੀ ਪਹੁੰਚ ਉਨੀ ਨਹੀਂ ਹੈਗੀ ਜੇ ਜਿੱਡੇ ਗੰਦੇ ਉਹ ਬੰਦੇ ਮੈਂ ਮੂੰਹ ਤੇ ਵੀ ਉਹਨਾਂ ਨੂੰ ਗੰਦੇ ਕਹਿਣ ਨੂੰ ਤਿਆਰ ਹਾਂ ਕਿਉਂਕਿ ਉਹ ਗੰਦੇ ਖਤਰਨਾਕ ਇਨਸਾਨੀਅਤੋਂ ਗire ਹੋਏ ਲੋਕ ਪੈਸੇ ਦੇ ਪੁਜਾਰੀ ਮੇਰੇ ਬੰਦੇ ਨੂੰ ਲੈ ਗਏ ਜੇ ਉਹ ਗੰਦੇ ਖਤਰਨਾਕ ਲੋਕ ਹੈ ਤੇ ਤੁਸੀਂ ਹੁਣ ਜਿਵੇਂ ਵੀ ਤੁਹਾਨੂੰ ਪਤਾ ਹੈ ਕਿ ਅੰਦਾ ਕੀ ਹੱਲ ਹੈ ਤੇ ਕੀ ਨਹੀਂ ਪਿਛਲੇ ਦਿਨੇ ਰਜ਼ੀਬ ਨਾਮਕ ਵਿਅਕਤੀ ਨੇ ਹੋਟਲ ਤੋਂ ਛਲਾਂਗ ਲਗਾ ਕੇ ਕੁਝ ਕੁਛ ਕੀਤੀ ਸੀ ਕੀ ਅਸੀਂ ਤੱਥ ਸਰੂਪ ਮੰਨਦੇ ਸਨ। ਇਹ ਸਾਡੀ ਇੱਕ ਐਫਆਈਆਰ ਨੰਬਰ 16 ਅੰਡਰ ਸੈਕਸ਼ਨ 108 ਬੀ ਐਨ ਐਸ ਦੇ ਗਾਇਤ ਮਕਦਮਾ ਦਰਜ ਹੋਇਆ ਸੀਗਾ। ਜਿਸ ਦੇ ਵਿੱਚ ਅਸੀਂ ਦਿਨ ਵਿਅਕਤੀਆਂ ਦੇ ਖਿਲਾਫ ਇਹ ਪਰਚਾ ਦਰਜ ਕੀਤਾ। ਉਹਨਾਂ ਦੇ ਜਿਹੜੇ ਕਰામੀਚ ਰੇਡ ਕੀਤੇ ਜਾ ਰਹੇ ਨੇ ਛਾਪੇ ਮਾਰੇ ਕੀਤੇ ਜਾ ਰਹੀ ਹੈ ਬਟ ਘਰੋਂ ਬਚੇ ਹੋਏ ਫਿਲਹਾਲ ਇਸੇ ਵਿੱਚ ਸ਼ਖਸਤ ਕੋਈ ਆਪਣਾ ਅਰੈਸਟ ਹੋਈ ਹੈ ਨਹੀਂ ਫਿਲਹਾਲ ਹਾਲੇ ਦਾ ਕੋਈ ਸਰ ਇਤਨਾ ਥਿੰਨਾ ਵਿਅਕਤੀਆਂ ਤੋਂ ਇਲਾਵਾ ਵੀ ਕਿਸੇ ਹੋਰ ਵਿਅਕਤੀ ਦਾ ਨਾਮ ਪਰਿਵਾਰ ਨੇ ਦਿੱਤਾ ਹੈ ਜਾਂ ਇਨਵੈਸਟੀਗੇਸ਼ਨ ਚ ਚੁੱਕ ਜਾਇਆ ਤਾਂ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਇਹਨਾਂ ਵੱਲੋਂ ਹੋਈ ਵੀ ਵਿਅਕਤੀਆਂ ਦੇ ਨਾਮ ਤੁਸੀਂ ਜਾ ਰਹੇ ਨਹੀਂ ਬਟ ਸਾਡੇ ਵੱਲੋਂ ਜੋ ਪ੍ਰੋਪਰ ਜੋ ਵੀ ਅੱਗੇ ਆਏਗਾ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਜਿਹੜੀ ਚੀਜ਼ ਸਾਹਮਣੇ ਆਊਗੀ ਉਹਨੂੰ ਵਿਚ ਲੰਨ ਸਰ ਪਰਿਵਾਰ ਨੇ ਪ੍ਰੈਸ ਕਾਨਫਰੰਸ ਕੀਤੀ ਉਹ ਬੰਦੇ ਵੀ ਬੜੇ ਰਸੂਕਦਾਰ ਲੋਕ ਹੈ ਪੁਲਿਸ ਇਸ ਦੀ ਗ੍ਰਿਫਤਾਰ ਨਹੀਂ ਕਰ 파ਰੀ ਉਹਨਾਂ ਦੀ ਪਹੁੰਚ ਉੱਪਰ ਤੱਕ ਹੈ ਕੋਈ ਇਹ ਦਿਖਾ ਵੀ ਮਾਮਲਾ ਨਹੀਂ ਐਸੀ ਕੋਈ ਗਲ ਨਹੀਂ ਹੈ ਜੀ ਇਹਨਾਂ ਦੇ ਘਰ ਛਾਪੇਮਾਰੀ ਕੀਤੀ ਜਾ ਰਹੀ ਹੈ ਜੋ ਮਰਜ਼ੀ ਕੋਈ ਵੀ ਬੰਦਾ ਜਿਹੜਾ ਕ੍ਰਾਈਮ ਕੀਤਾ ਜਿਹਨਾਂ ਉਹਨਾਂ ਦੇ ਐਫ ਆਈ ਆਰ ਬਾਈ ਨੇਮ ਦਰਜਿਆ ਇਹ ਬਿਲਕੁਲ ਨਹੀਂ ਜੁੜ ਸਕਦਾ